Amrit Amby ਬਾਈ ਜੀ ਵੀ ਪਹੁੰਚ ਚੁੱਕੇ ਨੇ। ਬਾਈ ਜੀ, ਅ, ਅੰਮ੍ਰਿਤ ਬਾਈ ਜੀ, ਬਹੁਤ ਵੱਡਾ ਘਾਟਾ ਪਿਆ ਪੰਜਾਬੀ ਫਿਲਮ ਇੰਡਸਟਰੀ ਨੂੰ, ਕਿਉਂਕਿ ਤੁਸੀਂ ਵੀ ਕਾਫੀ ਕੰਮ ਕੀਤਾ ਭੱਲਾ ਸਾਹਿਬ ਦੇ ਨਾਲ। ਸੋ ਤੁਸੀਂ ਪਹੁੰਚੇ ਹੋ, ਸੰਸਕਾਰ ਤੇ ਪਹੁੰਚੇ ਹੋ, ਕੀ ਵਲਵਲੇ ਨੇ ਮਨ ਦੇ ਇਸ ਵਕਤ?
ਸਿਚੁਏਸ਼ਨ ਇੱਦਾਂ ਕਿਉਂਕਿ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਜੇ ਕੋਈ ਆਹਮਣੇ ਸਾਹਮਣੇ ਕੋਈ ਫਿਲਮ ਸਟਾਰ ਦੇਖੇ ਸੀ ਤਾਂ ਭੱਲਾ ਅੰਕਲ ਸੀ, ਕਿਉਂਕਿ ਸਾਡਾ ਇਹ ਯਾਰ ਜਿਗਰੀ ਸਾਡਾ ਉਸ ਲੈਵਲ 'ਤੇ ਸੀ, ਤਾਂ ਉਹਨਾਂ ਦੀ ਰਹਿਨੁਮਾਈ ਹੇਠ ਹੀ ਚੀਜ਼ਾਂ ਸੀ ਉਹ ਸਾਰੀਆਂ, ਅਤੇ ਉਹ ਸਾਰੀਆਂ ਰਿਮੈਂਬਰ ਹੋ ਰਹੀਆਂ ਨੇ ਚੀਜ਼ਾਂ, ਫਲੈਸ਼ਬੈਕਸ ਜ਼ਿੰਦਗੀ ਦੀਆਂ, ਅਤੇ ਸਾਡੇ ਲਈ ਤਾਂ ਬਹੁਤ ਵੱਡੀ ਇੰਸਪੀਰੇਸ਼ਨ ਸੀ। ਉਹ ਉਹ ਮਿਲਦੇ ਰਹਿੰਦੇ ਸੀ ਹਰ ਵਕਤ, ਕੁਛ ਵੀ ਕੋਈ ਮਨ 'ਚ ਸਵਾਲ, ਅਤੇ ਪਹਿਲਾਂ ਇੱਕ ਸਰ ਸੀ, ਸੈਲੀਬ੍ਰਿਟੀ ਸੀ, ਫਿਰ ਫੈਮਿਲੀ ਰਿਲੇਸ਼ਨ ਅੰਕਲ ਹੋ ਗਏ, ਤਾਂ ਬਸ ਉਹ ਚੀਜ਼ ਦੀ ਇੱਕ ਅੰਦਰ ਹੈਗਾ ਦੁੱਖ ਜਿਹਾ ਵੀ ਲਾਈਕ ਵੀ ਹਜੇ ਹੋਰ ਸਮਾਂ ਉਹਨਾਂ ਤੋਂ ਅਸੀਂ ਕੁਛ ਇੰਸਪਾਇਰ ਹੋ।
ਕਿਉਂਕਿ ਤੁਸੀਂ ਅ, ਯਾਰ ਜਿਗਰੀ ਕਸੂਤੀ ਡਿਗਰੀ ਵਿੱਚ ਉਹਨਾਂ ਦੇ ਬੇਟੇ ਦੇ ਨਾਲ ਕੰਮ ਕੀਤਾ ਸੀ, ਕੀ ਕੁਝ ਸਿੱਖਣ ਨੂੰ ਮਿਲਿਆ ਸੀ ਉਦੋਂ? ਭੱਲਾ ਸਾਹਿਬ ਦੇ ਨਾਲ ਮੁਲਾਕਾਤਾਂ ਹੁੰਦੀਆਂ ਰਹਿੰਦੀਆਂ ਹੋਣੀਆਂ ਜੀ।
ਹਾਂਜੀ ਹਾਂਜੀ, ਹੁਣ ਨਹੀਂ, ਉਹਨਾਂ ਕਰਕੇ ਸੀ ਸਾਰਾ ਕੁਛ, ਮੈਨੂੰ ਲੱਗਦਾ ਸੀ ਸਟਾਰਟ ਹੀ ਉਹਨਾਂ ਤੋਂ ਹੋਇਆ ਸਾਰਾ ਕੁਛ।
Amrit Amby ਬਾਈ ਜੀ ਵੀ ਪਹੁੰਚ ਚੁੱਕੇ ਨੇ। ਬਾਈ ਜੀ, ਅ, ਅੰਮ੍ਰਿਤ ਬਾਈ ਜੀ, ਬਹੁਤ ਵੱਡਾ ਘਾਟਾ ਪਿਆ ਪੰਜਾਬੀ ਫਿਲਮ ਇੰਡਸਟਰੀ ਨੂੰ, ਕਿਉਂਕਿ ਤੁਸੀਂ ਵੀ ਕਾਫੀ ਕੰਮ ਕੀਤਾ ਭੱਲਾ ਸਾਹਿਬ ਦੇ ਨਾਲ। ਸੋ ਤੁਸੀਂ ਪਹੁੰਚੇ ਹੋ, ਸੰਸਕਾਰ ਤੇ ਪਹੁੰਚੇ ਹੋ, ਕੀ ਵਲਵਲੇ ਨੇ ਮਨ ਦੇ ਇਸ ਵਕਤ?
ਸਿਚੁਏਸ਼ਨ ਇੱਦਾਂ ਕਿਉਂਕਿ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਜੇ ਕੋਈ ਆਹਮਣੇ ਸਾਹਮਣੇ ਕੋਈ ਫਿਲਮ ਸਟਾਰ ਦੇਖੇ ਸੀ ਤਾਂ ਭੱਲਾ ਅੰਕਲ ਸੀ, ਕਿਉਂਕਿ ਸਾਡਾ ਇਹ ਯਾਰ ਜਿਗਰੀ ਸਾਡਾ ਉਸ ਲੈਵਲ 'ਤੇ ਸੀ, ਤਾਂ ਉਹਨਾਂ ਦੀ ਰਹਿਨੁਮਾਈ ਹੇਠ ਹੀ ਚੀਜ਼ਾਂ ਸੀ ਉਹ ਸਾਰੀਆਂ, ਅਤੇ ਉਹ ਸਾਰੀਆਂ ਰਿਮੈਂਬਰ ਹੋ ਰਹੀਆਂ ਨੇ ਚੀਜ਼ਾਂ, ਫਲੈਸ਼ਬੈਕਸ ਜ਼ਿੰਦਗੀ ਦੀਆਂ, ਅਤੇ ਸਾਡੇ ਲਈ ਤਾਂ ਬਹੁਤ ਵੱਡੀ ਇੰਸਪੀਰੇਸ਼ਨ ਸੀ। ਉਹ ਉਹ ਮਿਲਦੇ ਰਹਿੰਦੇ ਸੀ ਹਰ ਵਕਤ, ਕੁਛ ਵੀ ਕੋਈ ਮਨ 'ਚ ਸਵਾਲ, ਅਤੇ ਪਹਿਲਾਂ ਇੱਕ ਸਰ ਸੀ, ਸੈਲੀਬ੍ਰਿਟੀ ਸੀ, ਫਿਰ ਫੈਮਿਲੀ ਰਿਲੇਸ਼ਨ ਅੰਕਲ ਹੋ ਗਏ, ਤਾਂ ਬਸ ਉਹ ਚੀਜ਼ ਦੀ ਇੱਕ ਅੰਦਰ ਹੈਗਾ ਦੁੱਖ ਜਿਹਾ ਵੀ ਲਾਈਕ ਵੀ ਹਜੇ ਹੋਰ ਸਮਾਂ ਉਹਨਾਂ ਤੋਂ ਅਸੀਂ ਕੁਛ ਇੰਸਪਾਇਰ ਹੋ।
ਕਿਉਂਕਿ ਤੁਸੀਂ ਅ, ਯਾਰ ਜਿਗਰੀ ਕਸੂਤੀ ਡਿਗਰੀ ਵਿੱਚ ਉਹਨਾਂ ਦੇ ਬੇਟੇ ਦੇ ਨਾਲ ਕੰਮ ਕੀਤਾ ਸੀ, ਕੀ ਕੁਝ ਸਿੱਖਣ ਨੂੰ ਮਿਲਿਆ ਸੀ ਉਦੋਂ? ਭੱਲਾ ਸਾਹਿਬ ਦੇ ਨਾਲ ਮੁਲਾਕਾਤਾਂ ਹੁੰਦੀਆਂ ਰਹਿੰਦੀਆਂ ਹੋਣੀਆਂ ਜੀ।
ਹਾਂਜੀ ਹਾਂਜੀ, ਹੁਣ ਨਹੀਂ, ਉਹਨਾਂ ਕਰਕੇ ਸੀ ਸਾਰਾ ਕੁਛ, ਮੈਨੂੰ ਲੱਗਦਾ ਸੀ ਸਟਾਰਟ ਹੀ ਉਹਨਾਂ ਤੋਂ ਹੋਇਆ ਸਾਰਾ ਕੁਛ।
Amrit Amby ਬਾਈ ਜੀ ਵੀ ਪਹੁੰਚ ਚੁੱਕੇ ਨੇ। ਬਾਈ ਜੀ, ਅ, ਅੰਮ੍ਰਿਤ ਬਾਈ ਜੀ, ਬਹੁਤ ਵੱਡਾ ਘਾਟਾ ਪਿਆ ਪੰਜਾਬੀ ਫਿਲਮ ਇੰਡਸਟਰੀ ਨੂੰ, ਕਿਉਂਕਿ ਤੁਸੀਂ ਵੀ ਕਾਫੀ ਕੰਮ ਕੀਤਾ ਭੱਲਾ ਸਾਹਿਬ ਦੇ ਨਾਲ। ਸੋ ਤੁਸੀਂ ਪਹੁੰਚੇ ਹੋ, ਸੰਸਕਾਰ ਤੇ ਪਹੁੰਚੇ ਹੋ, ਕੀ ਵਲਵਲੇ ਨੇ ਮਨ ਦੇ ਇਸ ਵਕਤ?
ਸਿਚੁਏਸ਼ਨ ਇੱਦਾਂ ਕਿਉਂਕਿ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਜੇ ਕੋਈ ਆਹਮਣੇ ਸਾਹਮਣੇ ਕੋਈ ਫਿਲਮ ਸਟਾਰ ਦੇਖੇ ਸੀ ਤਾਂ ਭੱਲਾ ਅੰਕਲ ਸੀ, ਕਿਉਂਕਿ ਸਾਡਾ ਇਹ ਯਾਰ ਜਿਗਰੀ ਸਾਡਾ ਉਸ ਲੈਵਲ 'ਤੇ ਸੀ, ਤਾਂ ਉਹਨਾਂ ਦੀ ਰਹਿਨੁਮਾਈ ਹੇਠ ਹੀ ਚੀਜ਼ਾਂ ਸੀ ਉਹ ਸਾਰੀਆਂ, ਅਤੇ ਉਹ ਸਾਰੀਆਂ ਰਿਮੈਂਬਰ ਹੋ ਰਹੀਆਂ ਨੇ ਚੀਜ਼ਾਂ, ਫਲੈਸ਼ਬੈਕਸ ਜ਼ਿੰਦਗੀ ਦੀਆਂ, ਅਤੇ ਸਾਡੇ ਲਈ ਤਾਂ ਬਹੁਤ ਵੱਡੀ ਇੰਸਪੀਰੇਸ਼ਨ ਸੀ। ਉਹ ਉਹ ਮਿਲਦੇ ਰਹਿੰਦੇ ਸੀ ਹਰ ਵਕਤ, ਕੁਛ ਵੀ ਕੋਈ ਮਨ 'ਚ ਸਵਾਲ, ਅਤੇ ਪਹਿਲਾਂ ਇੱਕ ਸਰ ਸੀ, ਸੈਲੀਬ੍ਰਿਟੀ ਸੀ, ਫਿਰ ਫੈਮਿਲੀ ਰਿਲੇਸ਼ਨ ਅੰਕਲ ਹੋ ਗਏ, ਤਾਂ ਬਸ ਉਹ ਚੀਜ਼ ਦੀ ਇੱਕ ਅੰਦਰ ਹੈਗਾ ਦੁੱਖ ਜਿਹਾ ਵੀ ਲਾਈਕ ਵੀ ਹਜੇ ਹੋਰ ਸਮਾਂ ਉਹਨਾਂ ਤੋਂ ਅਸੀਂ ਕੁਛ ਇੰਸਪਾਇਰ ਹੋ।
ਕਿਉਂਕਿ ਤੁਸੀਂ ਅ, ਯਾਰ ਜਿਗਰੀ ਕਸੂਤੀ ਡਿਗਰੀ ਵਿੱਚ ਉਹਨਾਂ ਦੇ ਬੇਟੇ ਦੇ ਨਾਲ ਕੰਮ ਕੀਤਾ ਸੀ, ਕੀ ਕੁਝ ਸਿੱਖਣ ਨੂੰ ਮਿਲਿਆ ਸੀ ਉਦੋਂ? ਭੱਲਾ ਸਾਹਿਬ ਦੇ ਨਾਲ ਮੁਲਾਕਾਤਾਂ ਹੁੰਦੀਆਂ ਰਹਿੰਦੀਆਂ ਹੋਣੀਆਂ ਜੀ।
ਹਾਂਜੀ ਹਾਂਜੀ, ਹੁਣ ਨਹੀਂ, ਉਹਨਾਂ ਕਰਕੇ ਸੀ ਸਾਰਾ ਕੁਛ, ਮੈਨੂੰ ਲੱਗਦਾ ਸੀ ਸਟਾਰਟ ਹੀ ਉਹਨਾਂ ਤੋਂ ਹੋਇਆ ਸਾਰਾ ਕੁਛ।
Amrit Amby ਬਾਈ ਜੀ ਵੀ ਪਹੁੰਚ ਚੁੱਕੇ ਨੇ। ਬਾਈ ਜੀ, ਅ, ਅੰਮ੍ਰਿਤ ਬਾਈ ਜੀ, ਬਹੁਤ ਵੱਡਾ ਘਾਟਾ ਪਿਆ ਪੰਜਾਬੀ ਫਿਲਮ ਇੰਡਸਟਰੀ ਨੂੰ, ਕਿਉਂਕਿ ਤੁਸੀਂ ਵੀ ਕਾਫੀ ਕੰਮ ਕੀਤਾ ਭੱਲਾ ਸਾਹਿਬ ਦੇ ਨਾਲ। ਸੋ ਤੁਸੀਂ ਪਹੁੰਚੇ ਹੋ, ਸੰਸਕਾਰ ਤੇ ਪਹੁੰਚੇ ਹੋ, ਕੀ ਵਲਵਲੇ ਨੇ ਮਨ ਦੇ ਇਸ ਵਕਤ?
ਸਿਚੁਏਸ਼ਨ ਇੱਦਾਂ ਕਿਉਂਕਿ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਜੇ ਕੋਈ ਆਹਮਣੇ ਸਾਹਮਣੇ ਕੋਈ ਫਿਲਮ ਸਟਾਰ ਦੇਖੇ ਸੀ ਤਾਂ ਭੱਲਾ ਅੰਕਲ ਸੀ, ਕਿਉਂਕਿ ਸਾਡਾ ਇਹ ਯਾਰ ਜਿਗਰੀ ਸਾਡਾ ਉਸ ਲੈਵਲ 'ਤੇ ਸੀ, ਤਾਂ ਉਹਨਾਂ ਦੀ ਰਹਿਨੁਮਾਈ ਹੇਠ ਹੀ ਚੀਜ਼ਾਂ ਸੀ ਉਹ ਸਾਰੀਆਂ, ਅਤੇ ਉਹ ਸਾਰੀਆਂ ਰਿਮੈਂਬਰ ਹੋ ਰਹੀਆਂ ਨੇ ਚੀਜ਼ਾਂ, ਫਲੈਸ਼ਬੈਕਸ ਜ਼ਿੰਦਗੀ ਦੀਆਂ, ਅਤੇ ਸਾਡੇ ਲਈ ਤਾਂ ਬਹੁਤ ਵੱਡੀ ਇੰਸਪੀਰੇਸ਼ਨ ਸੀ। ਉਹ ਉਹ ਮਿਲਦੇ ਰਹਿੰਦੇ ਸੀ ਹਰ ਵਕਤ, ਕੁਛ ਵੀ ਕੋਈ ਮਨ 'ਚ ਸਵਾਲ, ਅਤੇ ਪਹਿਲਾਂ ਇੱਕ ਸਰ ਸੀ, ਸੈਲੀਬ੍ਰਿਟੀ ਸੀ, ਫਿਰ ਫੈਮਿਲੀ ਰਿਲੇਸ਼ਨ ਅੰਕਲ ਹੋ ਗਏ, ਤਾਂ ਬਸ ਉਹ ਚੀਜ਼ ਦੀ ਇੱਕ ਅੰਦਰ ਹੈਗਾ ਦੁੱਖ ਜਿਹਾ ਵੀ ਲਾਈਕ ਵੀ ਹਜੇ ਹੋਰ ਸਮਾਂ ਉਹਨਾਂ ਤੋਂ ਅਸੀਂ ਕੁਛ ਇੰਸਪੀਰੇਸ਼ਨ।
ਕਿਉਂਕਿ ਤੁਸੀਂ ਅਹ, ਯਾਰ ਜਿਗਰੀ ਕਸੂਤੀ ਡਿਗਰੀ ਵਿੱਚ ਉਹਨਾਂ ਦੇ ਬੇਟੇ ਦੇ ਨਾਲ ਕੰਮ ਕੀਤਾ ਸੀ, ਕੀ ਕੁਝ ਸਿੱਖਣ ਨੂੰ ਮਿਲਿਆ ਸੀ ਉਦੋਂ? ਭੱਲਾ ਸਾਹਿਬ ਦੇ ਨਾਲ ਮੁਲਾਕਾਤਾਂ ਹੁੰਦੀਆਂ ਰਹਿੰਦੀਆਂ ਹੋਣੀਆਂ ਜੀ।
ਹਾਂਜੀ ਹਾਂਜੀ, ਹੁਣ ਨਹੀਂ, ਉਹਨਾਂ ਕਰਕੇ ਸੀ ਸਾਰਾ ਕੁਛ। ਮੈਨੂੰ ਲੱਗਦਾ ਸੀ ਸਟਾਰਟ ਹੀ ਉਹਨਾਂ ਤੋਂ ਹੋਇਆ ਸਾਰਾ ਕੁਛ।